ਲੱਖ ਦਾਤਾ ਲਾਲਾਂ ਵਾਲਾ ਪੀਰ ਜੀ ਖੁੱਲਾ ਅਖਾੜਾ ਅਮਰ ਅਰਸ਼ੀ ਅਤੇ ਬੀਬੀ ਨਰਿੰਦਰ ਜੋਤ ਸਲਾਨਾ ਛਿੰਝ ਮੇਲਾ ਪਿੰਡ ਲਸਾੜਾ ਫਿਲੌਰ ਵਿਖੇ ਕਰਵਾਇਆ। ਸਭ ਤੋਂ ਪਹਿਲਾਂ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਖਬਰਾਂ ਇਸ਼ਤਿਹਾਰ ਭੇਜਣ ਲਈ ਸੰਪਰਕ ਕਰੋ। ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ।
ਪਿੰਡ ਲਸਾੜਾ ਵਿਖੇ ਬਹੁਤ ਲੰਮੇ ਸਮੇਂ ਤੋਂ ਨਗਰ ਖੇੜੇ ਦੀ ਸੁੱਖ ਸ਼ਾਂਤੀ ਲਈ ਜਿਹੜਾ ਛਿੰਝ ਮੇਲਾ ਕਰਵਾਇਆ ਜਾ ਰਿਹਾ ਹੈ, ਅ, ਬਹੁਤ ਹੀ ਵੱਡੇ ਪੱਧਰ ਤੇ ਇਸ ਵਿੱਚ ਐਨ ਆਰ I ਤੇ ਪਿੰਡ ਵਾਸੀ ਸਹਿਯੋਗ ਕਰਦੇ ਆ ਤੇ ਅਸੀਂ ਸਵਾਗਤ ਕਰਦੇ ਹਾਂ ਸਾਰੇ ਪਹਿਲਵਾਨਾਂ ਦਾ ਤੇ ਸਾਰੇ ਪਿੰਡ ਵਾਸੀਆਂ ਦਾ ਤੇ ਜਿਹੜੇ ਵੀ ਬਾਹਰਲੇ ਪਿੰਡਾਂ ਤੋਂ ਸਾਡੇ ਵਿਚਕਾਰ ਪਹੁੰਚੇ ਆ ਸੱਜਣ, ਕਿ ਉਹ ਬਹੁਤ ਸ਼ਾਂਤੀ ਨਾਲ, ਬਹੁਤ ਪਿਆਰ ਨਾਲ ਇਸ ਛਿੰਝ ਮੇਲੇ ਦਾ ਆਨੰਦ ਮਾਣਨ। ਤੇ ਮੈਂ ਬੇਨਤੀ ਕਰਦਾ ਸਾਰੇ ਪਿੰਡ ਵਾਸੀਆਂ ਨੂੰ ਤੇ ਐਨ ਆਰ ਆਈਆਂ ਨੂੰ ਕਿ ਪਿੰਡ ਲਸਾੜਾ ਵੱਲੋਂ ਇੱਕ ਪਿੰਡ ਜਿਹੜਾ ਹੜ੍ਹ ਪੀੜਤਾਂ ਵਿੱਚੋਂ ਗੋਦ ਲਿਆ ਜਾਣਾ ਹੈ ਤੇ ਜਿਹੜੇ ਵੀ ਸੱਜਣ ਅ, ਚਾਹੁੰਦੇ ਆ ਵੀ ਆਪਾਂ ਸੇਵਾ ਕਰਨੀ ਆ, ਮਦਦ ਕਰਨੀ ਆ, ਉਹ ਵੀ ਅ, ਪਿੰਡ ਦੇ ਸਾਰੇ ਮੋਹਤਬਰਾਂ ਨਾਲ ਕਿਸੇ ਨਾਲ ਵੀ ਸੰਪਰਕ ਕਰਕੇ ਜਾਂ ਗ੍ਰਾਮ ਪੰਚਾਇਤ ਦੇ ਮੈਂਬਰਾਂ ਨਾਲ ਸੰਪਰਕ ਕਰਕੇ ਉਹ ਆਪਣੀ ਸੇਵਾ ਭੇਜ ਸਕਦੇ ਆ। ਬਹੁਤ ਹੀ ਜ਼ਬਰਦਸਤ ਜਿਹੜੇ ਆ ਪ੍ਰਬੰਧ ਇਸ ਵਾਰ ਹੋਏ ਆ, ਜਿਹੜੇ ਪਟਕੇ ਵਿੱਚ ਹੀ ਮੋਟਰਸਾਈਕਲ ਦਿੱਤੇ ਜਾਣੇ ਆ ਤੇ ਸਾਰਾ ਹੀ ਜਿਹੜਾ ਆ ਕੁਛ ਸਾਡੇ ਜਿਹੜੇ ਵੀਰ ਆ ਉਹਨਾਂ ਨੇ ਅ, ਖਾਣ ਪੀਣ ਦਾ ਵੀ ਅਰੇਂਜਮੈਂਟ ਸਾਰਾ ਕੀਤਾ, ਲੰਗਰ ਉਧਰ ਵੀ ਚੱਲ ਰਿਹਾ, ਹਰ ਤਰ੍ਹਾਂ ਦਾ ਪ੍ਰਬੰਧ ਇੱਥੇ ਅ, ਮੌਜੂਦ ਆ। ਹਰੇਕ ਤਰ੍ਹਾਂ ਦਾ ਟੈਕਨੀਕਲੀ ਵੀ ਐਲ ਈ ਡੀਆਂ ਵੀ ਲੱਗੀਆਂ ਆ ਤੇ ਅ, ਬੈਠਣ ਦਾ ਵੀ ਬਹੁਤ ਸੋਹਣਾ ਪ੍ਰਬੰਧ ਜਿਹੜਾ ਆ ਇਹਨਾਂ ਨੇ ਪ੍ਰਬੰਧਕਾਂ ਨੇ ਕੀਤਾ ਹੈ ਜੀ। ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਅਕਟੇ ਦੀ ਜਿਹੜੀ ਕੁਸ਼ਤੀ ਆ ਉਹ ਜੱਸਾ ਪੱਟੀ ਪਹਿਲਵਾਨ ਤੇ ਰੌਸ਼ਨ ਕਿਰਲਗੜ੍ਹ ਦੇ ਵਿਚਾਲੇ ਅ, ਹੋਵੇਗੀ। ਅ, ਬਹੁਤ ਹੀ ਮਸ਼ਹੂਰ ਜਿਹੜੇ ਆ ਦੋਨੋਂ ਪਹਿਲਵਾਨ ਆ ਤੇ ਬਹੁਤ ਹੀ ਅ, ਜ਼ਬਰਦਸਤ ਇਹ ਕੁਸ਼ਤੀ ਹੋਣ ਦਾ ਜਿਹੜਾ ਆ ਉਹ ਅੰਦਾਜ਼ਾ ਅ, ਲਗਾਇਆ ਜਾ ਰਿਹਾ। ਜਿੱਤਣ ਵਾਲੇ ਨੂੰ ਸਪਲੈਂਡਰ ਮੋਟਰਸਾਈਕਲ ਅਤੇ ਦੂਜੇ ਨੰਬਰ ਵਾਲੇ ਨੂੰ ਪਲੈਟੀਨਾ ਮੋਟਰਸਾਈਕਲ ਜਿਹੜਾ ਉਹ ਦਿੱਤਾ ਜਾ। ਨਹੀਂ, ਐਡਾ ਕੋਈ ਖਾਸ ਅੰਤਰ ਤਾਂ ਨਹੀਂ, ਪਰ ਇਹ ਆ ਵੀ ਜਿਹੜੀਆਂ ਇਹ ਛਿੰਝਾਂ ਜਿਹੜੀਆਂ ਹੁਣ ਆਪਾਂ ਅ, ਜਿਹੜੇ ਹੁਣ ਸਮੇਂ ਵਿੱਚ ਵਿਚਰ ਰਹੇ ਹਾਂ ਉਸ ਵਿੱਚ ਇਨਾਮ ਵੀ ਜਿਹੜੇ ਆ ਬਹੁਤ ਵੱਡੇ ਵੱਡੇ ਹੋ ਗਏ। ਜਿਹੜੇ ਬਾਹਰਲੇ ਜਿਹੜੇ ਐਨ ਆਰ I, ਜਿਹੜੇ ਸਾਡੇ ਅ, ਮੁੰਡੇ ਬਾਹਰ ਪੈਸੇ ਕਮਾਉਂਦੇ ਆ, ਉਹ ਕੋਸ਼ਿਸ਼ ਕਰਦੇ ਆ ਵੀ ਜਿਹੜੀਆਂ ਸਾਡੀਆਂ ਛਿੰਝਾਂ ਜਿਹੜੀਆਂ ਉਹ ਤਰੱਕੀ ਕਰਨ ਤੇ ਇਸ ਜਿਹੜਾ ਇਹ ਕਲਚਰ ਜਿਹੜਾ ਭਲਵਾਨੀ ਦਾ ਹੈ ਜਾਂ ਕੁਸ਼ਤੀ ਦਾ ਇਹ ਬਣਿਆ ਰਵੇ ਤੇ ਪ੍ਰਮੋਟ ਕੀਤਾ ਜਾ ਸਕੇ।
ਲਾਸਟ ਵਿੱਚ ਜਾਂਦੇ ਹੋਏ ਜੀ, ਸਾ- ਸਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ, ਨੌਜਵਾਨ ਪੀੜ੍ਹੀ ਦੇਖ ਰਹੀ ਹੈ, ਸੁਣ ਰਹੀ ਹੈ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਤਾਂ ਸਾਰੇ ਨੌਜਵਾਨਾਂ ਨੂੰ ਇਹੀ ਕਹਾਂਗਾ ਕਿ ਕਿਸੇ ਵੀ ਤਰ੍ਹਾਂ ਅ, ਜਿਹੜਾ ਖਿਡਾਰੀਆਂ ਨਾਲ ਜਾਂ ਗੇਮਾਂ ਨਾਲ ਜਿਹੜਾ ਜੁੜਨਾ ਚਾਹੀਦਾ। ਸਾਰੇ ਅ, ਜਿਹੜੇ ਸਾਡੇ ਵੀਰ ਆ, ਉਹਨਾਂ ਨੂੰ ਵੀ ਜਿਹੜੇ ਖੇਡਾਂ ਨੂੰ ਜਿਹੜਾ ਆ ਉਹ ਪ੍ਰਮੋਟ ਕਰਨਾ ਚਾਹੀਦਾ, ਤਾਂ ਕਿ ਜਿਹੜੇ ਸਾਰਿਆਂ ਦਾ ਜਿਹੜਾ ਧਿਆਨ ਜਿਸ ਪਿੰਡ ਦੇ ਜਿਹੜੇ ਬੱਚੇ ਆ ਉਹ ਗਰਾਊਂਡਾਂ 'ਚ ਆਉਣ ਲੱਗ ਪੈਣ, ਉੱਥੇ ਨਸ਼ਾ ਆਪਣੇ ਆਪ ਹੀ ਘਟ ਜਾਂਦਾ, ਕਿਉਂਕਿ ਸ਼ਾਮ ਬਿਜੀ ਹੋ ਜਾਂਦੀ ਆ। ਜਦੋਂ ਵਿਹਲਾ ਹੁੰਦਾ ਮਨ ਕਿਸੇ ਦਾ, ਉਦੋਂ ਉਹ ਨਸ਼ਿਆਂ ਵੱਲ ਜਾਂਦਾ। ਤੇ ਸਾਰਿਆਂ ਨੂੰ ਬੇਨਤੀ ਆ ਵੀ ਗਰਾਊਂਡਾਂ ਜ਼ਰੂਰ ਆਇਆ ਕਰੋ। ਅ, ਕਿਸੇ ਵੀ ਗਰਾਊਂਡ 'ਚ ਕਿਸੇ ਵੀ ਗੇਮ, ਤੁਸੀਂ ਜਿਹੜੀ ਮਰਜ਼ੀ ਗੇਮ ਕਰੋ, ਪਰ ਖੇਡੋ ਜ਼ਰੂਰ। ਖੇਡਣ ਨਾਲ ਜਿਹੜਾ ਆ ਉਹ ਨਸ਼ੇ ਤੋਂ ਬੱਚਾ ਬੰਦਾ ਜਿਹੜਾ ਬੱਚਾ ਬਚਿਆ ਰਹਿੰਦਾ। ਐਨ ਆਰ ਆਈ ਵੀਰਾਂ ਵੱਲੋਂ ਅ, ਬਹੁਤ ਵੱਡਾ ਸਹਿਯੋਗ ਦਿੱਤਾ ਜਾਂਦਾ ਸਾਰੇ ਤਰ੍ਹਾਂ ਦੇ ਇਸ ਖੇਡ ਮੇਲੇ ਲਈ ਵੀ, ਕਿਉਂਕਿ ਜਿਹੜੇ ਇਹ ਵੱਡੇ ਖਰਚੇ ਵਾਲੇ ਜਿਹੜੇ ਪ੍ਰੋਗਰਾਮ ਹੈ ਐਨ ਆਰ ਆਈ ਵੀਰਾਂ ਸਿਰ ਤੇ ਹੀ ਹੁੰਦੇ ਆ। ਪਿੰਡਾਂ 'ਚ ਆਪਾਂ ਉਗਰਾਹੀਆਂ ਕਰਕੇ ਉਹ ਨਹੀਂ ਉਹ ਕੰਮ ਗੱਲ ਕਰ ਸਕਦੇ। ਉਹਨਾਂ ਦੇ ਸਹਿਯੋਗ ਤੋਂ ਬਿਨਾਂ, ਬਾਹਰਲਿਆਂ ਦੇ ਤੋਂ ਬਿਨਾਂ ਇਹ ਜਿਹੜੇ ਖੇਡ ਮੇਲੇ ਹੋਣੇ ਆ ਉਹ ਬਹੁਤ ਅਸੰਭਵ ਹੋ ਜਾਂਦੇ।
ਚੱਕਦਾਨਾ ਆਪਣੇ ਦੋਹਤਰੇ ਸਰਦਾਰ ਗੁਰਪ੍ਰੀਤ ਸਿੰਘ ਜੀ ਲਾਡਾ ਦੀ ਯਾਦ ਦੇ ਵਿੱਚ ਸਪਲੈਂਡਰ ਮੋਟਰਸਾਈਕਲ ਦੇ ਰਿਹਾ ਹੈ। ਇੱਕ ਤਾੜੀ ਮਾਰੋ ਇਸ ਪਰਿਵਾਰ ਵਾਸਤੇ, ਤਾੜੀ ਮਾਰੋ। ਅਗਲੇ ਸਾਲ ਦੇ ਇਨਾਮ ਮੇਰੇ ਕੋਲ ਪਹੁੰਚ ਗਏ ਆ ਜੀ। ਔਰ ਨਾਲ ਹੀ ਦੋ ਹਜ਼ਾਰ ਛੱਬੀ ਦਾ ਜਿਹੜਾ ਦੂਜਾ ਪਟਕਾ ਹੈ, ਉਹ ਸਰਦਾਰ ਹਰਜਾਬ ਸਿੰਘ ਦੇ ਪੋਤਰੇ ਬਟੇਗਾ। ਇਸ ਪਰਿਵਾਰ ਦਾ ਵੀ ਧੰਨਵਾਦ ਹੈ। ਔਰ
ਸਾਡਾ ਮੱਸਿਆ ਕਰਦੀ ਹਨੇਰ ਪੈਦਾ ਕੀਤੀ ਤਪੱਸਿਆ ਹੋਵੇ ਜਿਹਨਾਂ ਮਾਪੇ ਕੁਲੇਰ ਪੈਦਾ।
ਉਧਰਲੇ ਪਾਸੇ।
ਹਰ ਸਾਲ ਦੀ ਤਰ੍ਹਾਂ ਜੀ ਇਸ ਸਾਲ ਵੀ ਪਿੰਡ ਲਸਾੜਾ ਵਿਖੇ ਜੀ ਛਿੰਝ ਮੇਲਾ ਲੱਖ ਦਾਤਾ ਲਾਲਾਂ ਵਾਲੇ ਪੀਰ ਜੀ ਦੀ ਹੋ ਰਹੀ ਹੈ। ਹੁਣ ਅਸੀਂ ਤੁਹਾਡੀ ਗੱਲਬਾਤ ਕਰਾਉਂਦੇ ਹਾਂ ਮੈਂਬਰ ਪੰਚਾਇਤ ਜੀ ਨਾਲ। ਹਾਂਜੀ।
ਸਭ ਤੋਂ ਪਹਿਲਾਂ ਤਾਂ ਤੁਹਾਡਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਇਹ ਜੋ ਛਿੰਝ ਮੇਲਾ ਹਰ ਸਾਲ ਦੀ ਤਰ੍ਹਾਂ ਬੜੇ ਹੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਤੇ ਅਸੀਂ ਇਲਾਕਾ ਨਿਵਾਸੀਆਂ ਨੂੰ ਵੀ ਇਹ ਅਪੀਲ ਕਰਦੇ ਹਾਂ ਕਿ ਉਹ ਵੱਧ ਤੋਂ ਵੱਧ ਚੜ੍ਹ ਕੇ ਇੱਥੇ ਪਹੁੰਚਣ, ਤਾਂ ਜੋ ਛਿੰਝ ਮੇਲੇ ਨੂੰ ਚਾਰ ਚੰਦ ਲਾ ਦੇਣ ਅਤੇ ਇੱਥੇ ਬਹੁਤ ਹੀ ਵੱਡੇ ਦਿਲ ਖਿੱਚਵੇਂ ਇਨਾਮ ਦਿੱਤੇ ਜਾਣਗੇ। ਪਹਿਲਾ ਇਨਾਮ ਮੋਟਰਸਾਈਕਲ ਸਪਲੈਂਡਰ ਹੋਵੇਗਾ ਤੇ ਦੂਜਾ ਇਨਾਮ ਪਲਾਟੀਨਾ ਮੋਟਰਸਾਈਕਲ ਹੋਵੇਗਾ ਤੇ ਇੱਥੇ ਜੱਸਾ ਪੱਟੀ ਪੰਜਾਬ ਦਾ ਜਿਹੜਾ ਸਭ ਤੋਂ ਵੱਡਾ ਨਾਮਵਰ ਪਹਿਲਵਾਨ ਵੀ ਪਹੁੰਚ ਰਿਹਾ ਤੇ ਅਸੀਂ ਉਹ- ਉਹ ਇੱਥੇ ਪਹੁੰਚਣ ਤੇ ਉਹਦਾ ਵੀ ਬਹੁਤ ਬਹੁਤ ਸਵਾਗਤ ਕਰਦੇ ਹਾਂ।
ਜੀ
ਜੱਸਾ ਪੱਟੀ ਅੱਜ ਕਿਰਨ ਅਲੀ ਸ਼ੇਰ ਦੇ ਨਾਲ ਹੋਣ ਜਾ ਰਹੀ ਹੈ, ਜਿਹੜਾ ਕਿ ਇਸ ਸੀਜ਼ਨ ਦਾ ਨਹੀਂ ਬਲਕਿ ਪੂਰੇ ਦੂਜੇ ਦਾ ਹੀ ਬਹੁਤ ਵੱਡਾ ਦੋਨੋਂ ਪਹਿਲਵਾਨ ਆ ਇਕੱਠੇ।
ਹੂੰ।
ਇਹਦਾ ਫਸਟ ਪ੍ਰਾਈਜ਼ ਸਪਲੈਂਡਰ ਮੋਟਰਸਾਈਕਲ ਅਤੇ ਦੂਸਰਾ ਦੂਸਰਾ ਪ੍ਰਾਈਜ਼ ਪਲਾਟੀਨਾ ਮੋਟਰਸਾਈਕਲ ਤੇ ਹੋਰ ਨਾਲ ਨਗਦ ਰਾਸ਼ੀ ਵੀ ਦਿੱਤੀ ਜਾਵੇਗੀ। ਨੌਜਵਾਨ ਪੀੜ੍ਹੀ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਆ ਕਿ ਇਹਨਾਂ ਛਿੰਝ ਇੱਦਾਂ ਦੇ ਵੱਡੇ ਛਿੰਝ ਮੇਲੇ ਪਿੰਡਾਂ ਦੀਆਂ ਗਰਾਊਂਡਾਂ ਦੇ ਵਿੱਚ ਪਹੁੰਚਣ, ਤਾਂ ਜੋ ਬੱਚੇ ਨਸ਼ੇ ਤੋਂ ਬਚ ਸਕਣ। ਅਸੀਂ ਸਮੂਹ ਗ੍ਰਾਮ ਪੰ- ਪਿੰਡ ਦੇ ਇਲਾਕੇ ਦੀ ਗ੍ਰਾਮ ਪੰਚਾਇਤਾਂ, ਛਿੰਝ ਕਮੇਟੀਆਂ ਅਤੇ ਟੂਰਨਾਮੈਂਟ ਕਮੇਟੀਆਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਬੱਚਿਆਂ ਨੂੰ ਵੱਧ ਤੋਂ ਵੱਧ ਗਰਾਊਂਡ ਦੇ ਨਾਲ ਜੋੜਨ, ਤਾਂ ਜੋ ਬੱਚੇ ਨਸ਼ੇ ਤੋਂ ਬਚ ਸਕਣ।
ਜੱਚਦਾ ਏ, ਜੱਚਦਾ ਏ ਸੋਹਣੇ ਮੁਖੜੇ ਤੇ।
ਜਿਹੜਾ ਇੱਧਰ ਹਟਕੋਲੇ ਜਿਹਾ ਲੈਂਦਾ, ਇਹ ਹੁਣ ਇਹ ਗਾਣੇ ਦੇ ਵਿੱਚ ਸਪੇਰਾ ਬਣੂਗਾ। ਇੱਕ ਦੋ ਟੱਪੇ ਜਦੋਂ ਗਾ ਲਏ ਤਾਂ ਤੀਜੇ ਕੁ ਟੱਪੇ ਤੇ ਬਣਾਵਾਂਗੇ ਇਹਨੂੰ ਸਪੇਰਾ। ਆ ਜਾ।
ਤੇ ਬਹੁਤ ਸਤਿਕਾਰ, ਬੜਾ ਮਾਣ ਸਾਡੇ ਜਿੰਨੇ ਵੀ ਇਹ ਕਮੇਟੀ ਮੈਂਬਰ ਸਾਹਿਬਾਨ ਛਿੰਝ ਮੇਲੇ ਸਾਡੇ ਇਹ ਇਹ ਛਿੰਝ ਮੇਲਾ ਹੁੰਦਾ ਹੈ। ਇਹ ਕੁਰਸੀ ਲਿਆਓ ਵੀ, ਦੇ ਦਿਓ ਇੱਕ ਵਾਰ ਜਰਾ। ਹਾਂਜੀ, ਸਾਡੇ ਇਹ ਗੁਰਮੇਲ ਸਿੰਘ ਜੀ ਲਸਾੜਾ ਜੀ ਯੂ ਐਸ ਏ ਵਾਲੇ, ਗੁਰਮੀਤ ਸਿੰਘ ਜੀ ਪੋਲਾ ਸਾਹਿਬ ਜੀ ਯੂ ਐਸ ਏ ਵਾਲੇ, ਗੀਤਕਾਰ ਇਹ ਗੁਰਚਰਨ ਲਸਾੜਾ ਜੀ ਯੂ ਐਸ ਏ ਤੋਂ, ਗੀਤਕਾਰ ਜੋਰਾ ਲਸਾੜਾ ਜੀ ਇਹ ਯੂ ਐਸ ਏ ਤੋਂ, ਹਰਭਜਨ ਸਿੰਘ ਜੀ ਮਾਸਟਰ ਸਾਹਿਬ ਜੀ, ਜੋਗਾ ਸਿੰਘ ਜੀ ਜਰਮਨ ਵਾਲੇ, ਜਰਨੈਲ ਸਿੰਘ ਜੀ ਪੰਚ ਸਾਹਿਬ ਜੀ, ਰਣਜੀਤ ਸਿੰਘ ਜੀ, ਹਾਂਜੀ ਬੋਲਾ ਜੀ ਸਾਬਕਾ ਪੰਚ ਸਾਹਿਬ ਜੀ, ਤੇ ਸਾਡੇ ਸਰਪੰਚ ਸਾਹਿਬ ਜੀ ਬੈਠੇ ਆ ਦਵਿੰਦਰ ਸਿੰਘ ਜੀ, ਬੜਾ ਸਤਿਕਾਰ ਬੜਾ ਮਾਣ ਕਰ ਰਹੇ ਨੇ। ਤੇ ਉਹ ਸਾਡੇ ਨੰਨੇ ਮੁੰਨੇ ਪਿਆਰੇ ਬੱਚੇ ਵੀ ਸਾਡੇ ਆਉਣ ਵਾਲੇ ਟਾਈਮ ਦੇ ਇਹ ਸਟਾਰ ਕਲਾਕਾਰ ਆ ਜੀ। ਠੀਕ ਹੈ ਜੀ, ਇਹ ਨੰਨੀ ਮੁੰਨੀ ਪਿਆਰੀ ਗੁੱਡੀਆ ਜੀ, ਇਹ ਬਹੁਤ ਸਤਿਕਾਰ ਬੜਾ ਮਾਣ ਕਰ ਰਹੇ ਨੇ। ਪਰਮਾਤਮਾ ਨੂੰ ਚੜ੍ਹਦੀ ਕਲਾ ਤਰੱਕੀਆਂ ਬਖਸ਼ੇ। ਕਲਾਕਾਰ ਉੱਧਰ ਹੈ ਜੀ, ਮੈਨੂੰ ਥੋੜੀ ਦੇਣੇ, ਇਹਨੇ ਕਹਿਣਾ ਵੀ ਸੈਕਟਰੀ ਰੱਖ ਲੈਣੇ ਆ। ਅੱਛਾ ਠੀਕ ਹੈ ਜੀ, ਇਹ ਕਹਿੰਦੇ ਐਸਸੀ ਸਾਹਿਬ ਕਹਿੰਦੇ ਤੁਹਾਡਾ ਹੀ ਹੈ ਜੀ, ਕਿਉਂਕਿ ਪਤਾ ਜ਼ੋਰ ਲੱਗਦਾ ਪਿਆ ਕਲਾਕਾਰਾਂ ਦਾ ਤੇ ਕਹਿਣਾ ਪੈਸੇ ਸੈਕਟਰੀ ਲਈ ਜਾਂਦਾ ਆ, ਕਿਉਂਕਿ ਤੁਹਾਨੂੰ ਪਤਾ ਹੈ ਇਹ ਜਿਹੜੇ ਕਲਾਕਾਰ, ਮੈਂ ਪਹਿਲੇ ਵੀ ਗੱਲ ਤੁਹਾਨੂੰ ਦੱਸੀ ਹੈ, ਜਿਨ੍ਹਾਂ ਨੇ ਹਿੱਕ ਦੇ ਜ਼ੋਰ ਨਾਲ ਗਾਇਆ ਤੇ ਦੁਨੀਆ ਦੇ ਵਿੱਚ ਇੱਕ ਵੱਖਰੀ ਪਹਿਚਾਣ ਬਣਾਈ ਹੈ। ਜਿਵੇਂ ਕਿ ਗੱਲ ਕਰੀਏ ਉਸ ਕਲਾਕਾਰਾਂ ਦੀ, ਇਹ ਵਾਕਈ ਉਹ ਗਰੀਬੀ ਤੋਂ ਉੱਠੇ ਤੇ ਅੱਜ ਕੱਲ੍ਹ ਬੁਲੰਦੀਆਂ ਨੇ ਛੂਹ ਰਹੇ ਹੈ। ਠੀਕ ਹੈ ਜੀ, ਕਿਉਂਕਿ ਜਿੱਦਾਂ ਗੀਤਕਾਰ
ਹਾਏ ਨੀ ਕਾਲਾ ਚਸ਼ਮਾ ਜੱਚਦਾ ਏ, ਜੱਚਦਾ ਏ ਸੋਹਣੇ ਮੁਖੜੇ। ਹਾਏ ਨੀ ਕਾਲਾ ਚਸ਼ਮਾ ਜੱਚਦਾ ਏ, ਜੱਚਦਾ ਏ ਸੋਹਣੇ ਮੁਖੜੇ ਤੇ। ਜਿਹੜਾ ਇੱਧਰ ਹਟਕੋਲੇ ਜਿਹਾ ਲੈਂਦਾ, ਇਹ ਹੁਣ ਇਹ ਗਾਣੇ ਦੇ ਵਿੱਚ ਸਪੇਰਾ ਬਣੂਗਾ। ਇੱਕ ਦੋ ਟੱਪੇ ਜਦੋਂ ਗਾ ਲਏ ਤਾਂ ਤੀਜੇ ਕੁ ਟੱਪੇ ਤੇ ਬਣਾਵਾਂਗੇ ਇਹਨੂੰ ਸਪੇਰਾ। ਆ ਜਾ।
ਤੇ ਬਹੁਤ ਸਤਿਕਾਰ ਬੜਾ ਮਾਣ ਸਾਡੇ ਜਿੰਨੇ ਵੀ ਇਹ ਕਮੇਟੀ ਮੈਂਬਰ ਸਾਹਿਬਾਨ ਛਿੰਝ ਮੇਲੇ ਸਾਡੇ ਇਹ ਇਹ ਛਿੰਝ ਮੇਲਾ ਹੁੰਦਾ ਹੈ। ਇਹ ਕੁਰਸੀ ਲਿਆਓ ਵੀ, ਦੇ ਦਿਓ ਇੱਕ ਵਾਰ ਜਰਾ। ਹਾਂਜੀ, ਸਾਡੇ ਇਹ ਗੁਰਮੇਲ ਸਿੰਘ ਜੀ ਲਸਾੜਾ ਜੀ ਯੂ ਐਸ ਏ ਵਾਲੇ, ਗੁਰਮੀਤ ਸਿੰਘ ਜੀ ਪੋਲਾ ਸਾਹਿਬ ਜੀ ਯੂ ਐਸ ਏ ਵਾਲੇ, ਗੀਤਕਾਰ ਇਹ ਗੁਰਚਰਨ ਲਸਾੜਾ ਜੀ ਯੂ ਐਸ ਏ ਤੋਂ, ਗੀਤਕਾਰ ਜੋਰਾ ਲਸਾੜਾ ਜੀ ਇਹ ਯੂ ਐਸ ਏ ਤੋਂ, ਹਰਭਜਨ ਸਿੰਘ ਜੀ ਮਾਸਟਰ ਸਾਹਿਬ ਜੀ, ਜੋਗਾ ਸਿੰਘ ਜੀ ਜਰਮਨ ਵਾਲੇ, ਜਰਨੈਲ ਸਿੰਘ ਜੀ ਪੰਚ ਸਾਹਿਬ ਜੀ, ਰਣਜੀਤ ਸਿੰਘ ਜੀ,
ਹਾਂਜੀ, ਬੋਲਾ ਜੀ ਸਾਬਕਾ ਪੰਚ ਸਾਹਿਬ ਜੀ ਤੇ ਸਾਡੇ ਸਰਪੰਚ ਸਾਹਿਬ ਜੀ ਬੈਠੇ ਆ ਦਵਿੰਦਰ ਸਿੰਘ ਜੀ, ਬੜਾ ਸਤਿਕਾਰ ਬੜਾ ਮਾਣ ਕਰ ਰਹੇ ਨੇ। ਤੇ ਉਹ ਸਾਡੇ ਨੰਨੇ ਮੁੰਨੇ ਪਿਆਰੇ ਬੱਚੇ ਵੀ ਸਾਡੇ ਆਉਣ ਵਾਲੇ ਟਾਈਮ ਦੇ ਇਹ ਸਟਾਰ ਕਲਾਕਾਰ ਆ ਜੀ। ਠੀਕ ਹੈ ਜੀ, ਇਹ ਨੰਨੀ ਮੁੰਨੀ ਪਿਆਰੀ ਗੁੱਡੀਆ ਜੀ, ਇਹ ਬਹੁਤ ਸਤਿਕਾਰ ਬੜਾ ਮਾਣ ਕਰ ਰਹੇ ਨੇ। ਪਰਮਾਤਮਾ ਨੂੰ ਚੜ੍ਹਦੀ ਕਲਾ ਤਰੱਕੀਆਂ ਬਖਸ਼ੇ। ਕਲਾਕਾਰ ਉੱਧਰ ਹੈ ਜੀ, ਮੈਨੂੰ ਥੋੜੀ ਦੇਣੇ, ਇਹਨੇ ਕਹਿਣਾ ਵੀ ਸੈਕਟਰੀ ਰੱਖ ਲੈਣੇ ਆ। ਅੱਛਾ ਠੀਕ ਹੈ ਜੀ, ਇਹ ਕਹਿੰਦੇ ਐਸਸੀ ਸਾਹਿਬ ਕਹਿੰਦੇ ਤੁਹਾਡਾ ਹੀ ਹੈ ਜੀ, ਕਿਉਂਕਿ ਪਤਾ ਜ਼ੋਰ ਲੱਗਦਾ ਪਿਆ ਕਲਾਕਾਰਾਂ ਦਾ ਤੇ ਕਹਿਣਾ ਪੈਸੇ ਸੈਕਟਰੀ ਲਈ ਜਾਂਦਾ ਆ, ਕਿਉਂਕਿ ਤੁਹਾਨੂੰ ਪਤਾ ਹੈ ਇਹ ਜਿਹੜੇ ਕਲਾਕਾਰ, ਮੈਂ ਪਹਿਲੇ ਵੀ ਗੱਲ ਤੁਹਾਨੂੰ ਦੱਸੀ ਹੈ, ਜਿਨ੍ਹਾਂ ਨੇ ਹਿੱਕ ਦੇ ਜ਼ੋਰ ਨਾਲ ਗਾਇਆ ਤੇ ਦੁਨੀਆ ਦੇ ਵਿੱਚ ਇੱਕ ਵੱਖਰੀ ਪਹਿਚਾਣ ਬਣਾਈ ਹੈ। ਜਿਵੇਂ ਕਿ ਗੱਲ ਕਰੀਏ ਉਸ ਕਲਾਕਾਰਾਂ ਦੀ, ਇਹ ਵਾਕਈ ਉਹ ਗਰੀਬੀ ਤੋਂ ਉੱਠੇ ਤੇ ਅੱਜ ਕੱਲ੍ਹ ਬੁਲੰਦੀਆਂ ਨੇ ਛੂਹ ਰਹੇ ਹੈ। ਠੀਕ ਹੈ ਜੀ, ਕਿਉਂਕਿ ਜਿੱਦਾਂ ਗੀਤਕਾਰ
ਬਿੰਦਰੀ ਕਿੱਥੇ ਲਾ ਲੈ ਡੇਰੇ, ਖੋਲ ਦੇ ਕੰਧ ਚਾਰ। ਬਿੰਦਰੀ ਕਿੱਥੇ ਲਾ ਲੈ ਡੇਰੇ, ਖੋਲ ਦੇ ਕੰਧ ਚਾਰ ਚੁਫੇਰੇ। ਹੱਥ ਮਾਪਿਆਂ ਦੇ ਲੱਗਦੀ ਅਖੀਰ ਸੋਹਣੀ। ਤੇਰੀ ਤਸਵੀਰ ਸੋਹਣਿਆ ਓਏ ਗੁੰਮ ਹੋ ਗਈ।
ਇਹ ਚੌਦਾਂ ਤੇ ਪੰਦਰਾਂ ਤੇ ਸੋਲਾਂ ਨਵੰਬਰ ਨੂੰ ਜੀ, ਦਿਨ ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਜੀ, ਦੇ ਸਾਰਿਆਂ ਨੂੰ ਪਿੰਡ ਨਿਵਾਸੀਆਂ ਨੂੰ ਤੇ ਹੋਰ ਜਿੰਨੇ ਵੀ ਹੋਰ ਲਾਗੇ ਛਾਗੇ ਤੋਂ ਪਿੰਡ ਇੱਥੇ ਪਹੁੰਚੇ ਛਿੰਝ ਮੇਲਾ ਦੇਖਣ ਵਾਸਤੇ ਵੀ ਚੌਦਾਂ, ਪੰਦਰਾਂ, ਸੋਲਾਂ ਨੂੰ ਹਾਕੀ ਟੂਰਨਾਮੈਂਟ ਹੋਣਾ ਹੈ। ਇਹ ਲੱਗਦਾ ਗਰਾਊਂਡ ਮਗਰ ਹੀ ਇੱਥੋਂ ਲੰਘ ਕੇ ਆਏ, ਉੱਥੇ ਛੇ ਇਹ ਟੂਰਨਾਮੈਂਟ ਹੋਣਾ, ਸਾਰਿਆਂ ਨੇ ਹਮ ਹਮ ਆ ਕੇ ਪਹੁੰਚਣਾ ਜੀ। ਇਹ ਸਾਰਿਆਂ ਨੂੰ ਬੇਨਤੀ ਹੈ ਤੇ ਜਿੰਨੇ ਸਾਡੀ ਸੰਗਤਾਂ ਇੱਥੇ ਪਹੁੰਚੀਆਂ ਨੇ, ਇੱਕ ਵਾਰੀ ਫਿਰ ਸਾਰੀਆਂ ਸੰਗਤਾਂ ਨੂੰ ਸਾਡੇ ਵੱਲੋਂ ਅੱਜ ਇਸ ਮੇਲੇ ਦੀਆਂ, ਛਿੰਝ ਮੇਲੇ ਦੀਆਂ ਢੇਰ ਸਾਰੀਆਂ ਮੁਬਾਰਕਾਂ ਜੀ। ਬਹੁਤ ਸਾਰੇ ਸੌਂਗ ਇਸ ਮੰਚ ਤੇ ਤੁਹਾਡੇ ਰੂਬਰੂ ਕਰੀ ਜਾਂਦੇ। ਸਾਡਾ ਸੈਡ ਸੌਂਗ ਗੀਤ ਆਇਆ ਸੀਗਾ ਆ, ਮਿਲਣਾ ਗੱਲ ਲਾ ਕੇ ਸੱਜਣਾ ਦਿਨ ਵਿਛੜਨ ਦੇ ਆਗੇ, ਉਹ ਵੀ ਤੁਹਾਨੂੰ ਜ਼ਰੂਰ ਸੁਣਾਵਾਂਗੇ। ਤੇ ਇਸ ਤੋਂ ਪਹਿਲਾਂ ਬਹੁਤ ਹੀ ਪਿਆਰੇ ਪਿਆਰੇ ਗੀਤਾਂ ਦੇ ਨਾਲ ਤੁਹਾਡੀ
ਹੈਲੋ। ਨਹੀਂ ਹੋਇਆ ਸੱਜੇ ਵਿਆਹ।
ਤੇ ਪੂਰੀ ਗੱਲ ਤਾਂ ਸੁਣਾ।
ਲੈ ਵੇ ਸੁਣ। ਨਹੀਂ ਹੋਇਆ ਸੱਜਰਾ ਵਿਆਹ, ਹੋਇਆ ਸੱਜਰਾ ਵਿਆਹ, ਹੋਇਆ ਸੱਜਰਾ ਵਿਆਹ, ਤੂੰ ਹੱਸ ਕੇ ਕਹੇ ਗੁੱਡ ਨਾਈਟ ਕੱਲ੍ਹ ਨੂੰ, ਨਾਈਟ ਕੱਲ੍ਹ ਨੂੰ, ਨਾਈਟ ਕੱਲ੍ਹ ਨੂੰ, ਨੀ ਤੇਰੀ ਦਿੱਲੀਓਂ ਕੈਨੇਡਾ ਦੀ, ਹਾਏ ਦਿੱਲੀਓਂ ਕੈਨੇਡਾ ਦੀ, ਹਾਏ ਦਿੱਲੀਓਂ ਕੈਨੇਡਾ ਦੀ ਫਲਾਈਟ ਕੱਲ੍ਹ ਨੂੰ, ਦਿੱਲੀਓਂ ਕੈਨੇਡਾ ਦੀ ਫਲਾਈਟ ਕੱਲ੍ਹ ਨੂੰ।
ਪੂਰੀ ਗੱਲ ਤਾਂ ਸੁਣਾ। ਪੂਰੀ ਗੱਲ ਤਾਂ ਸੁਣਾ। ਪੂਰੀ ਗੱਲ ਤਾਂ ਸੁਣਾ। ਮੇਰਾ ਲੱਗਣਾ ਨਾ ਜੀ, ਮੇਰਾ ਲੱਗਣਾ ਨਾ ਜੀ, ਤੂੰ ਤਾਂ ਮੈਂ ਤੇਰਾ ਬਹੁਤ
ਪਿੱਛੋਂ ਗੱਲ ਦੱਸਦੀ, ਪਿੱਛੋਂ ਗੱਲ ਦੱਸਦੀ।
ਜਾਵੇਂਗਾ, ਮੈਨੂੰ ਇੰਡੀਆ ਰੋਂਦੀ ਨੂੰ, ਇੰਡੀਆ ਰੋਂਦੀ ਨੂੰ ਕੱਲੀ ਛੱਡ ਜਾਵੇਂਗਾ, ਇੰਡੀਆ ਰੋਂਦੀ ਨੂੰ ਕੱਲੀ ਛੱਡ ਜਾਵੇਂਗਾ।
ਬਾਬਾ ਹੋਇਆ ਸੱਜਣਾ ਵਿਆਹ ਵਿੱਚੋਂ ਗੱਲ ਤਾਂ ਸੁਣਾ, ਕਿਹਨੂੰ ਹੱਸ ਕੇ ਕਹੇਂਗੀ ਗੁੱਡ ਨਾਈਟ ਕੱਲ ਨੂੰ, ਮੇਰੀ ਦਿੱਲੀੋਂ ਕੈਨੇਡਾ ਦੀ ਫਲਾਈਟ ਕੱਲ ਨੂੰ। ਉਹਦਾ ਤਾਂ ਵੈਸੇ ਬਾਬੇ ਦੀ ਕਿਰਪਾ ਨਾਲ ਅਸੀਂ ਕੋਈ ਕੰਟਰੀ ਛੱਡੀ ਨਹੀਂ। ਇੰਗਲੈਂਡ, ਕੈਨੇਡਾ, ਅਮਰੀਕਾ ਕਿੰਨੀ ਹੋ ਗਈ ਹੈ, ਮਹਿੰਗਾਈ ਇੰਨੀ ਹੋ ਗਈ ਹੈ। ਨਹੀਂ ਤਾਂ ਕਈ ਬੰਦਾ ਪਹਿਲਾਂ ਹੀ ਕੋਈ ਸੌ ਡਾਲਰ ਰੱਖਦੇ, ਕੋਈ ਪੰਜ ਸੌ ਡਾਲਰ ਹੀ ਰੱਖ ਜਾਂਦਾ ਸੀ। ਹੁਣ ਤਾਂ ਇੱਕ ਇੱਕ ਜੇ ਕਿਤੇ ਤੁੜਾ ਕੇ ਲਿਆਉਂਦੇ ਉੱਥੇ ਵੀ ਇੱਕ ਇੱਕ ਨੂੰ ਸਿੱਟਦੇ ਆ ਗੱਲ। ਦੇਖਣ ਸਟੇਜ ਤੇ ਕਿੰਨੇ ਲੱਗ ਜਾਂਦੇ ਤੇ ਘਰ ਜਾ ਕੇ ਗਿਣੀ ਤੇ ਥੋੜੇ ਜਿਹੇ ਬਣ ਜਾਂਦੇ ਅੱਜ।
ਤੁਹਾਨੂੰ ਕਾਹਦੀ ਟੈਨਸ਼ਨ ਆਰਸੀ ਸਾਹਿਬ? ਤੁਹਾਨੂੰ ਤਾਂ ਪ੍ਰਮੋਟਰਾਂ ਨੇ ਉੱਤੇ ਦੇ ਦੇਣੇ ਆ ਖੁੱਲੇ ਗੱਫੇ। ਤੁਸੀਂ ਤਾਂ ਥੱਦੀਆਂ ਘਰ ਆ ਕੇ ਕਹਿਣੀਆਂ ਕਿੰਨੇ ਲੱਖ ਮਿਲਿਆ, ਉੱਪਰੋਂ ਚਾਹੇ ਬਣ ਚਾਹੇ ਨਾ ਬਣ। ਸੁਪਨੇ ਦੇ ਵਿੱਚ ਕੋਈ ਲਾ ਕੇ ਲੈ ਗਈ ਨੇ। ਕਿਆ ਬਾਤ ਹੈ, ਜਿਆਦਾ ਸੁਰ ਤਾਲ ਨਹੀਂ ਮੈਨੂੰ ਆਉਂਦੇ। ਤੇਰੀ ਸ਼ੀਸ਼ੇ ਵਾਲੀ ਫੋਟੋ ਚ ਸਟੀਲ ਦਾ ਫਿਰ ਮੈਨੂੰ ਇੰਡੀਆ ਰੋਂਦੀ ਨੂੰ, ਮੈਨੂੰ ਇੰਡੀਆ ਰੋਂਦੀ ਨੂੰ ਕੱਲੀ ਛੱਡ ਜਾਵੇਂਗਾ, ਇੰਡੀਆ ਰੋਂਦੀ ਨੂੰ ਕੱਲੀ ਛੱਡ ਜਾਵੇਂਗਾ।
ਬਾਬਾ, ਮੈਨੂੰ ਇੰਡੀਆ ਰੋਂਦੀ ਨੂੰ ਕੱਲੀ ਛੱਡ ਜਾਵੇਗਾ। ਕਈ ਵਾਰੀ ਬੀਬਾ ਜੀ ਮੇਰੇ ਵੱਲ ਨੂੰ ਦੇਖਦੇ, ਮੈਂ ਸਾਹਮਣੇ ਉਹ ਟੈਲੀਵਿਜ਼ਨ 'ਚ ਮੈਂ ਸਾਹਮਣੇ ਟੈਲੀਵਿਜ਼ਨ 'ਚ ਦੇਖਣ ਲੱਗਾ ਹੁੰਦਾ, ਕਿਉਂਕਿ ਮੈਂ ਤਿੰਨ ਚਾਰ ਦਿਨ ਉਹਦੇ ਵਾਲ ਕਟਾਏ, ਜਿਹੜੇ ਮੈਂ ਕਟਿੰਗ ਵਾਲੇ ਦੇ ਕੋਲ ਗਿਆ, ਮੈਂ ਕਿਹਾ ਮਾੜੇ ਮਾੜੇ ਕੱਟਣੇ ਆ। ਉਹਨੇ ਲੱਗਦਾ ਕੈਂਚੀ ਦੀ।
ਨਾਲ ਵਿਸ਼ਾਲ ਕਿੱਥੇ ਆ ਵੀ? ਵਿਸ਼ਾਲ ਹੱਥ ਖੜਾ ਕਰਦੇ ਵੀ। ਪੰਜ ਪੰਜ ਘੋੜ ਜਿਹੜੇ ਖਾੜੇ ਵਿੱਚ ਛੱਡੇ ਜਾਣਗੇ ਕਿ ਰੌਂਦ ਜਿੰਨਾ ਰੋਹ ਹੁੰਦਾ ਅਰਧ ਸਰਕਾਰੀ ਦਾ ਮਾਣ ਤਾਂ ਹੁੰਦਾ ਕਹਿੰਦੇ ਸੱਚੇ ਦੇ।
ਬੂਟ ਸੂਟ ਜੱਜਦੇ ਨਹੀਂ ਕਿਸੇ ਦੇ ਮੰਗਵੇਂ, ਉਹਦੇ ਕੋਲ ਰਾਤ ਰਹਿਤੇ ਚੰਗੇ ਨਹੀਂ, ਲਾ ਕੇ ਕਈਆਂ ਗੱਲਾਂ ਸੀਨੇ ਚੁੱਭ ਜਾਂਦੀਆਂ। ਮਾੜਾ ਟਾਈਮ ਹੋਵੇ ਤੇ ਵੱਧ ਕੰਮ ਵੀ ਡੁੱਬ ਜਾਂਦੀਆਂ। ਮਾੜਾ ਟਾਈਮ ਹੋਵੇ ਉਸਤਾਦ ਜੀ, ਵੱਧ ਕੰਮ ਵੀ ਡੁੱਬ। ਤੇ ਦੀਪਾ ਝਗੜੂ ਮੇਰੇ ਤੋਂ ਪਰਚੀ ਲੈ ਲਵੇ। ਉਧਰ ਸਾਡੇ ਸਰਦਾਰ ਗੁਰਦੇਵ ਸਿੰਘ ਜੀ ਪ੍ਰਧਾਨ ਸਾਹਿਬ ਜੀ, ਸਰਦਾਰ ਜੀ ਮਲਕੀਤ ਸਿੰਘ ਜੀ, ਹੈਪੀ ਭਾਜੀ, ਬਚਿੱਤਰ ਸਿੰਘ ਜੀ, ਆਸ਼ੂ ਭਾਜੀ ਤੇ ਸੁਰਿੰਦਰ ਸਿੰਘ ਜੀ।
ਇੱਕ ਮਿੰਟ ਗੋਪੀ ਵੀਰੇ, ਇੱਕ ਗੇੜਾ ਜਾਂ ਦੋ ਗੇੜੇ ਲਾ ਕੇ ਫਿਰ ਦੂਜਾ ਉੱਠ ਖੜਾ ਕਰੋ, ਫਿਰ ਤੀਜਾ ਵਾਰੀ ਸਿਰ ਸਾਰੇ ਇਕੱਠੇ ਨਾ ਢੋਲ ਵਜਾਓ, ਕਿਉਂਕਿ ਢੋਲਾਂ ਦੇ ਨਾਲ ਬੋਲ ਵੀ ਆ ਰਹੇ ਆ। ਇੱਕ ਇੱਕ ਗੱਲ ਕਾਬਲੇ ਗੌਰ ਹੈ, ਗੱਲ ਜਿਹੜੀ ਆ ਉਹ ਪਬਲਿਕ ਤੱਕ ਪਹੁੰਚਣੀ ਚਾਹੀਦੀ ਹੈ। ਲਓ ਜੀ, ਲਗਾਤਾਰ ਚੱਲਦੀ ਹੋਈ ਮੈਦਾਨ 'ਚ ਕੁਸ਼ਤੀ ਦੇ ਸੇਵਾਦਾਰ ਜਿਨ੍ਹਾਂ ਨੇ ਮੰਗ ਕੇ ਸੇਵਾ ਲਈ ਹੈ, ਸਪਾਂਸਰ ਪਰਿਵਾਰ ਸ਼੍ਰੀ ਚਮਨ ਲਾਲ ਤੇ ਸ਼੍ਰੀ ਕੇਵਲ ਰਾਮ ਬੱਦਨ, ਪੁੱਤਰ ਸ਼੍ਰੀ ਰਤਨ ਚੰਦ ਬੱਦਨ, ਇਸ ਪਰਿਵਾਰ ਦਾ ਕੋਟਨ ਕੋਟ ਧੰਨਵਾਦ ਹੈ ਜਿਸ ਪਰਿਵਾਰ ਨੂੰ ਸੱਤਰ ਹਜ਼ਾਰ ਦੀ ਰਾਸ਼ੀ ਅੱਜ ਇਸ ਕੁਸ਼ਤੀ ਵਾਸਤੇ ਦਿੱਤੀ ਜਾ ਰਹੀ ਹੈ। ਤੀਜੀ ਕੁਸ਼ਤੀ ਦਾ ਇਨਾਮ ਬਵੰਜਾ ਹਜ਼ਾਰ, ਪੰਜਾਹ ਹਜ਼ਾਰ ਪਲੱਸ ਦੋ ਹਜ਼ਾਰ, ਬਵੰਜਾ ਹਜ਼ਾਰ ਰੁਪਇਆ ਇਨਾਮ ਦਿੱਤਾ ਜਾ ਰਿਹਾ ਸਰਦਾਰ ਜੋਗਿੰਦਰ ਸਿੰਘ ਫੌਜੀ ਅਤੇ ਸਰਦਾਰ ਸੀਤਲ ਸਿੰਘ ਸਨ ਸਰਦਾਰ ਰਤਨ ਸਿੰਘ ਜੀ ਰਤੀਆ ਦੇ ਪਰਿਵਾਰ ਵੱਲੋਂ। ਇਸ ਪਰਿਵਾਰ ਦਾ ਵੀ ਬਹੁਤ ਬਹੁਤ ਧੰਨਵਾਦ। ਦੋ ਹਜ਼ਾਰ ਛੱਬੀ ਵਿੱਚ ਇਸ ਪਰਿਵਾਰ ਵੱਲੋਂ ਜਾਣੀ ਅਗਲੇ ਸਾਲ ਇੱਕ ਮੋਟਰਸਾਈਕਲ ਦਾ ਇਨਾਮ ਵੀ ਦਿੱਤਾ ਜਾ ਰਿਹਾ ਹੈ। ਇਸ ਪਰਿਵਾਰ ਦਾ ਵੀ ਬਹੁਤ ਬਹੁਤ ਧੰਨਵਾਦ, ਬੜਾ ਦਾਨੀ ਪਰਿਵਾਰ ਹੈ। ਚੱਕਦਾਨਾ ਆਪਣੇ ਦੋਹਤਰੇ ਸਰਦਾਰ ਗੁਰਪ੍ਰੀਤ ਸਿੰਘ ਜੀ ਲਾਡਾ ਦੀ ਯਾਦ ਦੇ ਵਿੱਚ ਸਪਲੈਂਡਰ ਮੋਟਰਸਾਈਕਲ ਦੇ ਰਿਹਾ ਹੈ। ਇੱਕ ਤਾੜੀ ਮਾਰੋ ਇਸ ਪਰਿਵਾਰ ਵਾਸਤੇ, ਤਾੜੀ ਮਾਰੋ। ਅਗਲੇ ਸਾਲ ਦੇ ਇਨਾਮ ਮੇਰੇ ਕੋਲ ਪਹੁੰਚ ਗਏ ਆ ਜੀ। ਔਰ ਨਾਲ ਹੀ ਦੋ ਹਜ਼ਾਰ ਛੱਬੀ ਦਾ ਜਿਹੜਾ ਦੂਜਾ ਪਟਕਾ ਹੈ ਉਹ ਸਰਦਾਰ ਹਰਜਾਬ ਸਿੰਘ ਦੇ ਪੋਤਰੇ ਵਰਤੇਗਾ। ਇਸ ਪਰਿਵਾਰ ਦਾ ਵੀ ਧੰਨਵਾਦ ਹੈ। ਔਰ ਸਰਦਾਰ ਇੱਕ ਲੱਖ ਸੱਠ ਹਜ਼ਾਰ ਰੁਪਇਆ ਜਿਹੜਾ ਛਿੰਝ ਕਮੇਟੀ ਨੂੰ ਦਿੱਤਾ ਜਾਵੇਗਾ। ਸੋ ਇਸ ਪਰਿਵਾਰ ਲਈ ਵੀ ਤਾੜੀ ਮਾਰ ਦਿਓ ਜ਼ੋਰਦਾਰ। ਬਹੁਤ ਬਹੁਤ ਧੰਨਵਾਦ। ਬੈਕ ਟੂ ਬੈਕ ਕੁਸ਼ਤੀਆਂ ਚੱਲੀ ਜਾਣੀਆਂ। ਦੂਰੋਂ ਨੇੜਿਓਂ ਜਿੰਨੇ ਵੀ ਸੰਗਤ ਦਰਸ਼ਕ ਵੀਰ ਕੁਸ਼ਤੀਆਂ ਦੇਖਣ ਆਏ ਹੈ, ਉਹਨਾਂ ਦਾ ਧੰਨਵਾਦ। ਹੈਲੋ, ਜਗ੍ਹਾ ਸਿਰ ਤੋਂ ਘੁੰਮੀ ਕੁਸ਼ਤੀ ਦਿੰਦੇ ਆ ਤੇ ਕਈ ਜਗ੍ਹਾ ਨਹੀਂ ਦਿੰਦੇ। ਇਹ ਜਿਵੇਂ ਰੈਫਰੀ ਕਹਿੰਦਾ, ਜਿਵੇਂ ਉਹ ਕਹਿੰਦੇ ਜਿੰਨੀ ਦੇਰ ਤੱਕ ਇਹਨੂੰ ਹਿੱਕ ਤੇ ਬਹਿੰਦੇ ਨਹੀਂ, ਅਸੀਂ ਨਹੀਂ ਜੇ ਮੰਨਣਾ।
ਹੈਲੋ,
ਪੂਰੀ ਕੁਸ਼ਤੀ ਲੈਣੀ ਹੈ, ਇਹ ਨੋਟ ਕਰ ਲਓ।
ਗੁਰੂ ਗੁਰੂ ਆਲਮਗੀਰ ਅਖਾੜੇ ਵਾਲਾ ਤੇ ਪ੍ਰੇਮ ਸਿੰਘ ਪਹਿਲਵਾਨ ਕਿੱਥੇ ਆ ਵੀ?
ਨਾਲ ਗੁਰੂ ਆਲਮਗੀਰ ਅਖਾੜਾ ਤੇ ਪ੍ਰੇਮ ਬਈ ਪਰਚੀ ਫੜ ਲਾ। ਨਾਲ ਹੀ ਅਲੀ ਪਹਿਲਵਾਨ ਆਲਮਗੀਰ ਅਖਾੜਾ, ਇਕਬਾਲ ਪਹਿਲਵਾਨ ਸਾਡਾ ਵੀਰ ਤਿਆਰੀ ਕਰ ਲਵੇ। ਕਿੱਥੇ ਆ ਵੀ ਇਕਬਾਲ ਪਹਿਲਵਾਨ? ਕਿੱਥੇ ਆ ਵੀ ਇਕਬਾਲ?
ਵਧੀਆ ਬਣਾ ਕੇ ਜ਼ੋਰ ਭੇਜ ਰਿਹਾ ਹੈ ਪ੍ਰਬੰਧਕ ਪ੍ਰਬੰਧਕ ਕਮੇਟੀ ਦੇ ਸਾਰੇ ਮੈਂਬਰ।
ਕਿਆ ਬਾਤਾਂ ਮਿੱਤਰੋ ਅੱਜ।
ਸਾਹਿਲ ਨੇ ਤੇ ਉਹ ਅਠਾਰਾਂ ਅਠਾਰਾਂ ਤਰੀਕ ਨੂੰ ਕਹਿੰਦੇ ਸਾਡੇ ਕੋਲ ਆ ਜਾਓ। ਸੋ ਆਓ ਜੀ, ਹੁਣ ਚੋਟੀ ਦੇ ਮੱਲਾਂ ਦੇ ਵਿਚਕਾਰ ਚੱਲ ਰਹੇ ਮੁਕਾਬਲੇ ਕਿ मुकाबला है तेरे हुस्न का बहारों के साथ, ना जाने आज बहारों का हाल क्या होगा। ਅੱਜ ਪਤਾ ਲੱਗੂ ਕੀਤੀਆਂ ਜੋ ਸੋਹਣਿਓ ਕਿਸੇ ਨੇ ਲੱਗੀਆਂ ਪਗਾੜੀਆਂ। ਕਹਿੰਦੇ ਨੇ ਸਿਆਣੇ ਗੱਲਾਂ ਸੱਚੀਆਂ, ਖਾਧੀਆਂ ਖੁਰਾਕਾਂ ਕੰਮ ਆਉਣੀਆਂ। ਚੰਗੀਆਂ ਖੁਰਾਕਾਂ ਜਿਹਨਾਂ ਨੇ ਖਾਧੀਆਂ, ਜਿਹੜੇ ਲੁੱਕ ਛਿਪ ਕੇ ਮਾਪਿਆਂ ਤੋਂ ਚੋਰੀ ਖੁਰਾਕਾਂ ਖਾਂਦੇ ਆ, ਉਹ ਵੀ ਸਭ ਫੜੇ ਜਾਣਗੇ, ਉਹਨਾਂ ਦਾ ਪਤਾ ਲੱਗ ਜਾਊਗਾ। ਤੇ ਪਰ ਜਿਹੜੇ ਆਪਣੀ ਮਾਂ ਬਾਪ ਦੇ ਸਾਹਮਣੇ ਬੈਠ ਕੇ ਚੰਗੀਆਂ ਖੁਰਾਕਾਂ, ਦੁੱਧ ਮੱਖਣਾ ਦੇ ਵਾਲੀਆਂ ਖੁਰਾਕਾਂ, ਬਦਾਮ ਘਿਓ ਖਾਣਗੇ, ਉਹਨਾਂ ਦਾ ਵੀ ਪਤਾ ਲੱਗ ਜਾਂਦਾ ਬਾਈ ਇਹ ਚੰਗੀ ਖੁਰਾਕ ਖਾਂਦਾ ਤੇ ਜਿਹੜਾ ਗਲ ਵਿੱਚ ਹੀ ਥੱਲੇ ਥੱਲੇ ਬੋਲੀ ਜਾਂਦਾ ਘੈਂ ਘੈਂ ਕਰਕੇ, ਉਹ ਵੀ ਪਤਾ ਲੱਗ ਜਾਂਦਾ ਵੀ ਕਿਹੜੀ ਚੋਰੀ ਚੋਰੀ ਖੁਰਾਕ ਖਾਂਦਾ। ਚੰਗੀਆਂ ਖੁਰਾਕਾਂ ਖਾਓ, ਪੰਜਾਬ ਨੂੰ ਬਚਾਓ। ਪੰਜਾਬ ਦੀਆਂ ਜਪਾਨੀ ਜਵਾਨੀਆਂ ਨੂੰ ਬਚਾਉਣਾ ਸਾਡਾ ਫਰਜ਼ ਹੈ। ਲੋਕ ਦੇ ਰਹੇ ਨੇ। ਹਾਂਜੀ, ਔਰ ਤੁਸੀਂ ਆਪਣੀ ਹਿੰਮਤ ਦਿਖਾਓ। ਹਰਮਿੰਦਰ ਆਲਮਗੀਰ ਦਾ ਛੋਟਾ ਭਾਈ ਤੇ ਗੇਰ ਸ਼ਵੇਰ ਫਤਿਹ ਚੋਟੀ ਦੇ ਮੱਲ ਹੈ ਪੰਜਾਬ ਦੇ, ਉਸ ਅਖਾੜੇ ਨਾਲ ਤਾਲੁਕ ਰੱਖਦਾ ਹਰਮਨ ਆਲਮਗੀਰ। ਤੀਜੀ ਚੱਕੀ ਤੇ ਹਰਮਨ ਭੁੱਲਿਆ ਕੁਲਫੀਆਂ ਚੱਲਦੀਆਂ ਰਹਿਣੀਆਂ। ਮੈਂ ਗੇਰ ਸ਼ਵੇਰ ਫਤਿਹ ਦਾ ਨਾਮ ਲਿਆ, ਸਿਕੰਦਰ ਪਹਿਲਵਾਨ ਨੂੰ ਯਾਦ ਕੀਤਾ ਹੈ, ਚੋਟੀ ਦੇ ਮੱਲ ਤੂੰ ਵੀ ਬੋਲਦੀ ਹੈ ਅਖਾੜਿਆਂ 'ਚ। ਔਰ ਜੇ ਗੱਲ ਕਰੀਏ ਉਸ ਤੋਂ ਵੀ ਪੁਰਾਣੇ ਪਹਿਲਵਾਨਾਂ ਦੀ, ਕਿੱਕਰ ਕੱਲੂ ਗੁਲਾਮ ਅਮਾਨ ਇਹ ਮਾਣ ਭੇਜਿਆ, ਤਹਿ ਦਿਲ ਤੋਂ ਧੰਨਵਾਦ ਕਰਦਾ ਹੈ। ਉੱਥੇ ਮੇਰਾ ਵੀ ਜੋਰਾ ਲਸਾੜਾ, ਇੱਕ ਵਾਰੀ ਕੈਮਰਾ ਘੁਮਾ ਕੇ ਇੱਧਰ ਕਰ ਲਓ, ਕੈਮਰੇ ਵਾਲੇ। ਅੜੀਆਂ ਪਕਾਈਏ ਅੜ ਅੜ।